ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਸਾਰਿਆਂ ਦੇ? ਆਜੋ ਮਿੱਤਰੋ, ਪਿੰਡ ਬੱਧਨੀ ਕਲਾਂ ਦੇ ਵਿੱਚ ਤੇ ਸੁਖਵੀਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਦੋ ਤੇ ਦੋਵੇਂ ਤੁਹਾਡੇ ਲਈ ਕੰਮ ਦੇ, ਦੋਵੇਂ ਕੱਟੀਆਂ ਦਵਾਉਣੇ ਆ ਤੁਹਾਨੂੰ ਬਿਲਕੁਲ ਭਾਅ ਦੇ ਵਿੱਚ, ਸੌ ਕਿਲੋਮੀਟਰ ਘੇਰੇ ਦੇ ਵਿੱਚ ਕਰਾਉਣੀ ਆ ਕਰਾਉਣੀ ਆ ਬਿਲਕੁਲ ਫ੍ਰੀ। ਆ ਜਾ ਸੁਖਵੀਰ ਬਾਈ ਮੈਦਾਨ ਦੇ। ਸੁਖਵੀਰ ਬਾਈ, ਰਾਮ ਰਾਮ, ਅੱਲਾ ਅੱਲਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਸਿਹਤਾਂ ਦੇ ਪਰਿਵਾਰ?
ਵਧੀਆ ਵੀਰੇ। ਹਾਂਜੀ, ਵਧੀਆ ਵੀਰੇ।
ਠੀਕ ਹੈ। ਇਹ ਸੁਖਵੀਰ ਬਾਈ, ਵਧਾਈਆਂ ਤੈਨੂੰ ਪਹਿਲਾਂ ਤਾਂ ਬਾਈ। ਇੱਕ ਮੈਂ ਕੀ ਜਦੋਂ ਆਇਆ ਤੇ ਉਹ ਵਿਖਾਉਣੀ ਆ ਤਾਂ ਵਿਖਾ ਦਿਓ, ਪਰ ਵਿਕ ਗਈ।
ਹਾਂਜੀ ਵੀਰੇ।
ਇੱਕ ਮੈਂ ਬੜੇ ਕੰਮ ਦੇ ਸੀ ਤੁਹਾਡੇ ਜਿਹਨੇ ਲੋਟ ਮੇਲਾ। ਠੀਕ ਆ। ਅੱਛਾ ਬਾਈ, ਦੋ ਕੱਟੀਆਂ ਹਨਾ, ਕਿੰਨੇ ਦੀ ਦੇ ਦਈਏ ਬਾਈ?
ਇਹ ਜੋੜਾ ਵੀਰੇ ਆਪਾਂ ਸੱਠ ਹਜ਼ਾਰ ਦਾ ਦੇ ਦੇਣਾ, ਪਹੁੰਚ ਸੌ ਕਿਲੋਮੀਟਰ ਤੱਕ ਆ ਵੀਰੇ।
ਪਹੁੰਚ ਠੀਕ ਹੈ, ਕਿੰਨੀ ਕੀ ਬਾਈ?
ਉਹ ਸਾਲ ਦੀ ਆ ਕੱਟੀ ਵੀਰੇ, ਲੁਧਿਆਣੇ ਡੈਰੀ ਚੋਂ ਆਈ ਆ।
ਲੁਧਿਆਣੇ ਡੈਰੀ।
ਹਾਂਜੀ ਵੀਰੇ।
ਤੇ ਆ ਵੀਰੇ?
ਇਹ ਆਪਾਂ ਲੋਕਲ ਹੀ ਲਈ ਆ ਵੀਰੇ। ਹਾਂਜੀ।
ਆ ਕੱਟੀ ਕਾਲੀ ਬਾਈ ਚੰਗੀ ਆ ਹਨਾ?
ਹਾਂਜੀ ਬਾਈ।
ਹੂੰ ਦੇਵ ਢਿੱਲਾਪਣ ਦਿਖਾਈ ਪਿੰਡੇ ਦੇ ਵਿੱਚ, ਪਸ਼ੂ ਜਿੰਨਾ ਢਿੱਲਾ ਹੋਣਾ ਨਾ ਬਾਈ, ਉਨਾ ਹੀ ਕੱਦ ਕਰਦਾ ਹੁੰਦਾ।
ਆਪਾਂ ਬਾਹਰ ਹੀ ਕੱਢ ਕੇ ਦਿਖਾ ਦਿੰਦੇ।
ਥੱਲੋਂ ਵਿਖਾ ਪੱਟਾ ਕੋਲ। ਆ ਜਿਹੜੀ ਰੋਟੀਆਂ ਪੈਂਦੀਆਂ ਇਹ ਹੁੰਦੀਆਂ।
ਇੱਕ ਸਾਲ ਦੀ ਕੱਟੀ ਆ ਵੀਰੇ।
ਹੂੰ ਇੱਥੇ ਆ ਜਾ ਬੇਟਾ। ਹੂੰ ਅੱਗੋਂ ਵੇਖ ਕੱਟੀ ਕਿੰਨੀ ਢਿੱਲੀ ਹੈ ਯਾਰ, ਕਮਾਲ ਆ ਕੱਟੀ ਦੀ ਬਣਤਰ। ਸੁਖਵੀਰ ਸਿੰਘ, ਲੈ ਜੇ ਜਿਹੜਾ ਮਰਜੀ ਸਾਂਭਲੇ ਜਿਹੜਾ ਮਰਜੀ, ਪਰ ਮੱਝ ਬਣੀ ਨਾ ਜਦੋਂ ਬੌਂਦਲ ਬੌਂਦਲ ਕੇ ਰੁਪਈਏ ਲੱਗਣਗੇ ਇਹਦੇ ਤੇ ਹੈਂ।
ਖੜ ਕੇ ਵੇਖੂਗਾ ਬਾਈ ਅਗਲਾ। ਬਹੁਤ ਚੰਗੀ ਕੱਟੀ ਹੈ ਵੀਰੇ।
ਹੂੰ ਤੇ ਵੀਰੇ ਲੈ ਆ ਵੀ ਵੇਖ ਲਓ ਬਾਈ। ਸੁਖਵੀਰ, ਇਹ ਕਿੰਨੇ ਦੀ ਵੀਰੇ?
ਇਹ ਆਪਾਂ ਕੱਲੀ ਜੇ ਕਿਸੇ ਨੇ ਲੈਣੀ ਹੈ ਬਾਈ, ਬੱਤੀ ਹਜ਼ਾਰ ਦੀ ਦੇ ਦਿਆਂਗੇ।
ਕੱਲੀ ਲੈਣੀ ਆ ਤੇ ਬੱਤੀ ਹਜ਼ਾਰ ਦੀ ਹੈ।
ਹਾਂਜੀ ਬਾਈ।
ਠੀਕ ਹੈ, ਪਹੁੰਚ ਹੈ ਨਹੀਂ ਫਿਰ ਹਨਾ?
ਫਿਰ ਪੰਜਾਹ ਕਿਲੋਮੀਟਰ ਤੱਕ ਕਰਦੇ ਆ।
ਪੰਜਾਹ ਕਿਲੋਮੀਟਰ ਦੇ ਤੇ ਮਿੱਤਰੋ, ਇਹ ਬੱਤੀ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਪੰਜਾਹ ਕਿਲੋਮੀਟਰ ਦੇ। ਕੱਟੀ ਪਲੀ ਸਮਝੀਏ, ਛੇ ਮਹੀਨੇ ਸਾਂਭਣ ਦੀ ਲੋੜ ਆ।
ਬਸ ਪੰਜ ਮਹੀਨੇ ਸਾਂਭ ਕੇ ਵੀਰੇ ਕੋਈ ਮਰਜ਼ੀ ਏ ਆਈ ਕਰਾ ਦੇ ਦੇ।
ਹਾਂ, ਇਹ ਨਾ ਸੋਚਿਆ ਜੇ ਕੱਟੀ ਆ, ਝੋਟੀ ਦੀ ਉਮਰ ਹੋਊਗੀ ਘੱਟੋ ਘੱਟ ਸੋਲਾਂ ਪੰਦਰਾਂ ਸੋਲਾਂ ਮਹੀਨੇ।
ਹਾਂ, ਉਹ ਵੀਰੇ ਛੋਟੀਆਂ ਛੋਟੀਆਂ ਵੇਚੀ ਜਾਂਦੇ ਆ ਵੀਹ ਵੀਹ ਬਾਈ ਹਜ਼ਾਰ ਦੀਆਂ ਬਾਈ ਯਾਰ।
ਹਾਂ, ਚੀਜ਼ ਆ ਨੀਲੀ ਚ ਪੈਂਦੀ ਆ ਨਾਲੇ।
ਹਾਂਜੀ ਬਾਈ।
ਅੱਖ ਵਿਖਾਈ ਅੱਖ ਬਾਈ। ਹਾਂ ਹਾਂ, ਇਹ ਬਾਬਰ ਦੀ ਨਹੀਂ ਕਹਿੰਦੇ, ਇਹ ਹੋਰ ਕਿਸੇ ਦੇ ਨਹੀਂ ਕਹਿ ਕੇ ਵੇਚਦੇ।
ਅੱਖਾਂ ਬਿੱਲੀਆਂ ਵੀਰੇ, ਪਿਓਰ ਜਮਾ।
ਜੇ ਹੋਰ ਕਿਸੇ ਦੇ ਧੱਕੇ ਚੜੀ ਹੁੰਦੀ ਤਾਂ ਹੁਣ ਨੂੰ ਸੀਮਨ ਬਣਿਆ ਹੋਣਾ ਸੀ ਇਹਦਾ। ਲੈ ਵੀ ਮਿੱਤਰੋ, ਠੀਕ ਆ ਬਾਈ।
ਦੂਜੀ ਕੱਟੀ ਆਪਾਂ ਅਠਾਈ ਹਜ਼ਾਰ ਦੀ ਦੇ ਦਿਆਂਗੇ।
ਦੂਜੀ ਅਠਾਈ ਹਜ਼ਾਰ ਦੀ ਦੇ ਦਿਆਂਗੇ, ਬੱਤੀ ਦੀ।
ਹਾਂਜੀ।
ਤੇ ਮਾਰਾ ਜੋੜਾ ਲੈਣਾ ਤੇ ਸੱਠ ਹਜ਼ਾਰ ਦੇ ਵਿੱਚ।
ਜੋੜਾ ਸੱਠ ਸੱਠ ਦਾ ਸੌ ਕਿਲੋਮੀਟਰ ਤੱਕ ਪਹੁੰਚਾ।
ਬਸ ਠੀਕ ਆ ਬਾਈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੌਰਾਨਵੇਂ ਉੱਨੀ ਸੱਤ।